ਸਾਰਿਆਂ ਨੂੰ ਜੀ, ਧਾਲੀਵਾਲ ਡੇਅਰੀ ਫਾਰਮ ਤੋਂ ਤੁਹਾਡਾ ਸਵਾਗਤ ਹੈ ਜੀ। ਅੱਜ ਦੇਖੋ ਆਪਣੇ ਪਸ਼ੂ ਜੀ, ਆਹ ਕੱਟੀਆਂ ਦੇਖ ਲਓ ਆਪਣੀਆਂ। ਆਹ ਦੇਖ ਲਓ ਜਿਹਦੇ ਵਾਲ ਕੱਟੇ ਤੇ, ਇਹ ਦੇਖ ਲਓ। ਇੱਦਾਂ ਇਹਨਾਂ ਨੂੰ ਖੁੱਲ੍ਹਿਆ ਛੱਡਿਆ ਕਰੋ ਜੀ, ਫਿਰ ਜ਼ਿਆਦਾ ਹੱਡ ਪੈਰ ਖੁੱਲ੍ਹਦੇ ਇਹਨਾਂ ਦੇ। ਖੁੱਲ੍ਹੀਆਂ ਛੱਡੇ ਤੇ ਆਪਣੇ ਮਰਜ਼ੀ ਨਾਲ ਘੁੰਮਦੀਆਂ, ਆਪਣੀ ਮਰਜ਼ੀ ਨਾਲ ਬਹਿੰਦੀਆਂ ਜਿੱਥੇ ਬਹਿਣਾ ਜੀ। ਬੰਨ੍ਹ ਕੇ ਨਾ ਬੰਨ੍ਹਣ ਨਾਲ ਡੰਗਰ ਹਮੇਸ਼ਾ ਕਮਜ਼ੋਰ ਰਹਿੰਦਾ ਜੀ। ਦੇਖਿਆ ਹੋਣਾ ਤੁਸੀਂ ਜਿਹੜੇ ਬਾਹਰ ਘੁਮਾਉਂਦੇ ਲੋਕ ਕੱਟੀਆਂ ਨੂੰ, ਮੈਸਾਂ ਨੂੰ, ਕਿੰਨੀਆਂ ਤਕੜੀਆਂ ਹੁੰਦੀਆਂ। ਇਹ ਦੇਖ ਲਓ ਜੀ, ਇਹਨਾਂ ਨੂੰ ਖੁੱਲ੍ਹਿਆਂ ਛੱਡਿਆ ਕਰੋ ਜੀ। ਜਦ ਆਪਣਾ ਫੀਡ ਪਾ ਕੇ ਜੀ ਇਹਨਾਂ ਨੂੰ ਕੈਟਲ ਫੀਡ ਪਾਉਣੀ, ਨਾਲੇ ਪਾਣੀ ਰੱਖ ਦੇਣਾ ਆਪਣਾ, ਨਾਲੇ ਪਾਣੀ ਪੀ ਜਾਣਗੀਆਂ। ਇਹ ਦੇਖ ਲਓ, ਇਹ ਦੇਖ ਲਓ ਕੱਟੀ ਜੀ। ਕੀੜਿਆਂ ਦੀ ਗੋਲੀ ਜ਼ਰੂਰ ਦੇਣੀ ਇਹਨਾਂ ਨੂੰ, ਤਾਂ ਜੋ ਅੰਦਰ ਕੀੜੇ ਹੋਣਗੇ ਮਰ ਜਾਣਗੇ, ਤਾਂ ਇਹਨਾਂ ਨੂੰ ਸਾਰਾ ਕੁਝ ਲੱਗੂਗਾ। ਆ ਵੱਛੀ ਨੂੰ ਵੀ ਕੀੜਿਆਂ ਦੀ ਗੋਲੀ ਦੇ ਦੇਖ ਲਓ। ਵੱਛੀ ਦਾ ਕੱਦ ਕਾਠ ਦੇਖ ਲਓ, ਆਇਰਸ਼ਾਇਰ ਨਸਲ ਦੀ ਆ, ਪੰਜ ਮਹੀਨੇ ਦੀ। ਕੱਦ ਕਾਠ ਚੈੱਕ ਕਰ ਲਓ ਤੁਸੀਂ। ਇਹਨੇ ਦਸ ਮਹੀਨੇ ਦੀ ਨੇ ਤਾਂ ਆਸ ਲੱਗਣੇ ਜੋਗੀ ਹੋ ਜਾਣਾ, ਦੇਖ ਲਿਓ, ਆਪਣਾ ਟੀਕਾ ਲੈਣ ਜੋਗੀ ਹੋ ਜੂਗੀ ਜੀ। ਆਹ ਦੇਖ ਲਓ, ਆਹ ਦੇਖ ਲਓ ਆਪਣੀਆਂ ਕੱਟੀਆਂ ਜੀ, ਦੇਖ ਲਓ। ਆ ਜਾਓ, ਆ ਦੇਖੋ ਆ ਗਈਆਂ, ਦੇਖੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਦੇਖੋ ਇੱਕ ਆਪਣੀ ਬੈਠ ਗਈ ਇੱਦਾਂ ਇਕੱਠੀ, ਆਪਣੀ ਰੱਜ ਰੁੱਜ ਕੇ ਹੁਣ ਇੱਥੇ ਬੈਠ ਗਈ, ਬਥੇਰੀ ਘੁੰਮ ਲਈ, ਇੱਥੇ ਬੈਠ ਗਈ। ਦੇਖ ਲਓ, ਇਹ ਲਓ, ਹੁਣ ਇਹਨਾਂ ਨੂੰ ਬਾਹਰ ਲੈ ਕੇ ਚੱਲੀਏ ਆਪਾਂ, ਦੋ ਨੂੰ ਬਾਹਰ ਛੱਡ ਦੇ। ਚੱਲ ਚੱਲ ਭਰਾ, ਚੱਲ ਚੱਲ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਚੱਲ, ਆ ਜਾ। ਦੋ ਨੂੰ ਬਾਹਰ ਲੈ ਜਾ ਉਹਨੇ ਰੱਸਿਆਂ ਦੇ ਫੜ ਕੇ, ਆ ਜਾ। ਉਹ ਦੇਖੋ ਇੱਕ ਨੇ ਤਾਂ ਆਪਣੇ ਆਪ ਆ ਜਾਣਾ, ਇੱਕ ਆ ਗਈ। ਆ ਦੇਖਿਓ ਹੁਣ ਉਰੇ ਕਿੱਦਾਂ ਇਹਨਾਂ ਨੇ ਉਹ ਕਰਨਾ ਚਮਲਣਾ। ਦੇਖਿਓ ਇੱਥੇ ਤਾਂ ਬਹੁਤ ਮਸਤੀ ਕਰਨੀ ਇਹਨਾਂ ਨੇ। ਆ ਜਾ, ਆ ਜਾ। ਉਹ ਦੇਖੋ ਆ ਗਈ। ਆ ਜਾ, ਆ ਜਾ। ਆ ਦੇਖੋ, ਆ ਜਾ। ਦੂਜੀ ਨੂੰ ਵੀ ਲੈ ਕੇ ਆਈਏ ਜੀ। ਨਹੀਂ ਇਹਨੇ ਰਿੰਗੀ ਜਾਣਾ ਦੂਜੀ ਨੇ ਵੀ ਤਾਂ। ਆ ਜਾ। ਉਹ ਦੇਖੋ, ਆ ਜਾ, ਆ ਜਾ, ਆ ਜਾ। ਆ ਦੇਖੋ ਜੀ, ਦੇਖੋ ਆਪਣੀਆਂ ਕੱਟੀਆਂ। ਚੱਲ। ਵੀਡੀਓ ਪਸੰਦ ਆਈ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਜੀ। ਆਹ ਦੇਖ ਲਓ, ਸਾਰੇ ਜਾਨਵਰ ਆਪਣੇ ਐਨ ਖੁਸ਼ ਹੋਏ ਪਏ। ਦੇਖੋ ਜੀ।